ਸਾਨੂੰ ਬਿਮਾਰੀਆਂ ਕਿਉਂ ਲੱਗਦੀਆਂ ਨੇ? ਜਦੋਂ ਅਸੀਂ ਸਤਿਗੁਰੂ ਸਾਹਿਬ ਜੀ ਦੀ ਦੱਸੀ ਹੋਈ ਸਿੱਖਿਆ ਦੇ ਅਨੁਸਾਰ ਨਹੀਂ ਚੱਲਦੇ। ਉਹ ਇਉਂ ਨਹੀਂ ਚੱਲਦੇ, ਠੀਕ ਹੈ, ਵੈਰਾਗ ਹੁੰਦਾ ਤੇ ਅੰਨ ਪਾਣੀ ਘਟਾ ਦੇਣਾ ਜਾਂ ਨਾ ਹੀ ਆਪ ਆਊਗਾ ਜਾਂ ਹੋਰ ਹੋਊਗਾ। ਫੇਰ ਪਰਮੇਸ਼ਰ ਦੇ ਅੰਗ ਬਣਾਏ ਨੇ, ਸਭ ਤੋਂ ਵੱਡਾ ਜਿਗਰ ਹੈ, ਜਿਗਰ ਵਿੱਚ ਨੁਕਸ ਪੈ ਗਿਆ, ਹਾਰਟ ਵਿੱਚ ਨੁਕਸ ਪੈ ਗਿਆ। ਚਲੋ ਜੀ ਬਿਮਾਰੀਆਂ, ਫਿਰ ਡਾਕਟਰਾਂ ਕੋਲ ਭੱਜੇ ਫਿਰੋ ਸੰਤ ਲੋਕ। ਨਾ ਉਹ ਕਰੋ ਨਾਮ ਵੀ ਅੱਠੇ ਪਹਿਰ ਸੁਆਲਾ ਜਪੀ ਜਾਣਾ ਹੈ, ਅੰਮ੍ਰਿਤ ਵੇਲਾ ਜ਼ਰੂਰੀ ਹੈ ਤੇ ਦਿਨੇ ਆਪਣਾ ਕੰਮ ਕਰੋ। ਦਿਨੇ ਆਪਣੀ ਕਿਰਤ ਕਰੋਗੇ, ਉਸ ਕਿਰਤ ਵਿੱਚੋਂ ਤੁਹਾਡੀ ਚੋਂ ਤੁਹਾਡਾ ਆਪਣਾ ਹੱਕ ਹੈ। ਜੇ ਕਿਸੇ ਦਾ ਅੰਨ ਪਾਣੀ ਖਾਓਗੇ ਤਾਂ ਉਹ ਤਾਂ ਚਲੇ ਗਿਆ, ਉਹ ਵੀ ਉਹਨੂੰ ਦੇਣਾ ਪਊਗਾ ਵਿੱਚੋਂ ਹਿੱਸਾ। ਦੱਸਦੇ ਨੇ ਵੀ ਜਿਹੜੇ ਆਪਣੇ ਕਿਰਤ ਕਰੇ, ਜਿਸ ਤਰ੍ਹਾਂ ਵੀ ਹੈਗੇ ਅਸਥਾਨ ਬਣੇ ਹੋਏ ਜਾਂ ਕੋਈ ਸਾਧੂ ਲੋਕ ਬੈਠੇ ਜਪ ਤਪ ਕਰਦੇ ਆਉਣ ਲੱਗ ਪੈਂਦਾ, ਪਦਾਰਥ ਵੀ ਆਉਣ ਲੱਗ ਪੈਂਦੇ ਆ, ਪਰ ਜਿਹਦਾ ਕੋਈ ਗ੍ਰਸਤੀ ਜਾਂ ਦੂਸਰੇ ਦਾ ਅੰਨ ਪਾਣੀ ਤੁਸੀਂ ਖਾਓਗੇ, ਅੱਧਾ ਉਹ ਲੈ ਜਾਓ। ਫਿਰ ਉਹ ਮਾਤੜ ਵਰਗੇ ਉਹ ਆਪ ਸੇਵਾ ਤਾਂ ਕਰਦੇ ਨਹੀਂ, ਆਪ ਰੋਟੀ ਨਹੀਂ ਪਕਾਉਂਦੇ ਜਾਂ ਹੋਰ ਸੇਵਾ ਨਹੀਂ ਕਰਦੇ, ਉਹ ਦੂਜੇ ਸੇਵਾਦਾਰ ਰੱਖੇ ਹੋਏ ਨੇ, ਕਹਿੰਦੇ ਉਹ ਜਿਹੜਾ ਸੇਵਾਦਾਰ ਕਰਨ ਵਾਲਾ ਅੱਧਾ ਉਹ ਲੈ ਜਾਓ। ਇਹ ਕੀ ਰਹਿ ਗਿਆ ਉਹਦੇ ਕੋਲ? ਐਂ ਥੋੜ੍ਹਾ ਜਿਹਾ ਰਹਿ ਗਿਆ। ਅਤੇ ਅੱਗੇ ਫਿਰ ਮੱਥਾ ਟੇਕਦੇ ਲੋਕ ਜਾਂ ਹੋਰ ਜਿਹੜੇ ਹੈ, ਅਤੇ ਉਹ ਵੀ ਪਰਮ ਗੁਰੂ ਵੀ ਦੇਣਾ ਉਹ ਲੈ ਜਾਂਦੇ ਆ। ਫਿਰ ਖਾਲੀ ਦਾ ਖਾਲੀ ਰਹਿ ਗਿਆ। ਖਾਲੀ ਦੀ ਨਿਸ਼ਾਨੀ ਕੀ ਹੁੰਦੀ ਹੈ? ਉਹ ਸੰਤ ਬਾਬੇ ਅਤਰ ਸਿੰਘ ਕੋਲ ਸੰਤ ਤੇਜਾ ਸਿੰਘ ਹੋਏ, ਬਹੁਤ ਵਿਦਵਾਨ ਸੀ ਔਰ ਬਾਹਰ ਦੇਸ਼ਾਂ 'ਚ ਵੀ ਉਹਨਾਂ ਨੇ ਪ੍ਰਚਾਰ ਕੀਤਾ। ਉਹ ਕਹਿੰਦੇ ਵੀ ਹਾਂ, ਇਸ ਦੇ ਨਾਲ ਫਿਰ ਉਹ ਚੀਜ਼ ਉਹ ਰਿੱਧੀ ਸਿੱਧੀ ਨਾਲ ਵਡਿਆਈ ਤਾਂ ਹੋਣ ਲੱਗ ਪਈ, ਫਿਰ ਉਹ ਖਾਲੀ ਦਾ ਖਾਲੀ ਰਹਿ ਗਿਆ। ਖਾਲੀ ਦਾ ਅੰਦਰ ਆਪਣੇ ਹੁਣ ਚਿੱਤ ਨੂੰ ਜੋੜ ਕੇ ਵੇਖੇ ਵੀ ਪਹਿਲਾਂ ਜਿਵੇਂ ਜੁੜਦਾ ਸੀ ਉਹ ਹੁੰਦਾ ਕਿ ਨਹੀਂ, ਉਹ ਨਹੀਂ ਹੋਊਗਾ। ਇਹ ਹੈ ਨਾਮ ਜਪਣ ਵਾਲੀ ਕਿਸ ਤਰ੍ਹਾਂ ਚੀਜ਼ ਆਉਂਦੀ ਹੈ, ਕਿਸ ਤਰ੍ਹਾਂ ਚੀਜ਼ ਜਾਂਦੀ ਹੈ। ਇਸ ਕਰਕੇ ਜੇ ਧਾਰਮਿਕ ਸਥਾਨਾਂ 'ਤੇ ਸੇਵਾ ਕਰੋ, ਜੇ ਘਰਾਂ ਦੇ ਵਿੱਚ ਹੈ ਤਾਂ ਧਰਮ ਦੀ ਕਿਰਤ ਕਰੋ, ਤੁਹਾਡੀ ਚੀਜ਼ ਤੁਹਾਡੇ ਕੋਲ ਰਹੂਗੀ। ਤੇ ਜਿਨ ਕਰਨੀ ਹੈ ਜੇ ਭਾਈ ਜਾਂ ਹੋਰ ਸੇਵਾ ਕਰੀ, ਉਹ ਗੁਰੂ ਮਹਾਰਾਜ ਸਭ ਦਾਤਾਂ ਦੇਣ ਵਾਲੇ ਨੇ, ਗੁਰੂ ਨਾਨਕ ਸਾਹਿਬ।